ਚੱਲ ਦੇ ਦੇ ਇੱਕ ਯਾਰ, ਕੋਈ ਗੱਲ ਨਹੀਂ।
ਮੁੰਡੇ ਨਿਆਣਿਆਂ ਨੂੰ ਨਹੀਂ ਦਿੰਦੇ। ਚੱਲ ਦੇ ਦੋ, ਦੇ ਦੋ, ਦੇ ਇੱਥੇ ਨਹੀਂ ਯਾਰ, ਨਹੀਂ, ਇਹਨਾਂ ਨੂੰ ਨਹੀਂ ਦਿੱਤੇ ਮੇਰੇ ਹਿਸਾਬ ਨਾਲ।
ਇੱਕ ਦੇ ਦੇ, ਇੱਕ ਦੇ ਇਹਨਾਂ ਨੇ ਨਹੀਂ ਲਏ ਪੰਜ।
ਦੇ ਦੋ, ਦੇ ਦੋ।
ਇਹਨਾਂ ਦੇ ਪੰਜ ਪੰਜ ਆ, ਇੱਕ ਇਹਦਾ ਦੇ ਦੋ। ਉਹਦਾ ਉਹ ਯਾਰ, ਉਹਦਾ
ਇੱਧਰ
ਉਹਦਾ ਯਾਰ।
ਜਿਹੜੀ ਰਾਹਤ ਸਮੱਗਰੀ ਤੁਸੀਂ ਵੰਡ ਰਹੇ ਹੋ, ਕਿਹੜੀ ਸੰਗਤ ਵੱਲੋਂ ਵੰਡ ਰਹੇ ਹੋ ਤੇ ਕੀ ਕਹਿਣਾ ਚਾਹੋਗੇ? ਕੀ ਕੀ ਰਾਹਤ ਸਮੱਗਰੀ ਦੇ ਵਿੱਚ ਤੁਸੀਂ ਲੈ ਕੇ ਆਏ ਹੋ?
ਇਹ ਸਮੂਹ ਸਾਧ ਸੰਗਤ ਮੰਡ ਕੁੱਲਾ ਵੱਲੋਂ, ਸਾਡੇ ਐਨ ਆਰ I ਭਰਾ ਜੋ ਸਾਡੇ ਵਿਦੇਸ਼ਾਂ ਵਿੱਚ ਮੰਡ ਕੁੱਲੇ ਦੇ ਰਹਿੰਦੇ ਹਨ, ਉਹਨਾਂ ਵੱਲੋਂ ਇਹ ਜਿਹੜੀ ਰਾਹਤ ਸਮੱਗਰੀ ਹੈ, ਕੰਬਲਾਂ ਦੀ ਸੇਵਾ, ਰਾਸ਼ਨ ਦੀ ਸੇਵਾ, ਰਾਸ਼ਨ ਦੀਆਂ ਕਿੱਟਾਂ ਨੇ। ਇਹ ਸਿਰਫ ਤੇ ਸਿਰਫ ਜੋ ਹੜ੍ਹ ਪੀੜਤ ਲੋਕ ਹਨ, ਕਿਸਾਨ ਮਜ਼ਦੂਰ ਹਨ, ਕਿਸਾਨ ਹਨ ਜਾਂ ਮੰਡ ਦੇ ਵਿੱਚ ਗੁੱਜਰ ਭਰਾ ਰਹਿੰਦੇ ਹਨ, ਉਹਨਾਂ ਪਰਿਵਾਰਾਂ ਨੂੰ ਇਹ ਸਮਾਨ ਰਾਹਤ ਦਾ ਦਿੱਤਾ ਜਾ ਰਿਹਾ ਹੈ। ਇਹ ਸਾਰੀਆਂ ਬੇਨਤੀ ਸਮੂਹ ਸਾਧ ਸੰਗਤ ਮੰਡ ਕੁੱਲਾ, ਸਾਡੇ ਸੁਖਦੀਪ ਸਿੰਘ ਜੀ ਸਰਪੰਚ ਤੇ ਐਨ ਆਰ I ਵੀਰਾਂ ਨੇ, ਪਿੰਡ ਦੇ ਹੋਰ ਸਾਰੇ ਮੈਂਬਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਸਾਰਿਆਂ ਨੇ ਸਲਾਹ ਕਰਕੇ ਕਿ ਜੋ ਵੀ ਇਹ ਆਫਤ ਆਈ ਹੈ ਹੜ੍ਹ ਪੀੜਤਾਂ ਦੇ, ਉਹਨਾਂ ਨੂੰ ਰਾਹਤ ਦੇ ਤੌਰ ਤੇ ਆਪਣੀ ਕਿਰਤ ਕਮਾਈ ਨੂੰ ਸਫਲ ਕਰਦੇ ਹੋਏ ਕੁਛ ਨਾ ਕੁਛ ਜ਼ਰੂਰ ਦਿੱਤਾ ਜਾਵੇ। ਅਸੀਂ ਹੋਰ ਵੀ ਕਲੱਬਾਂ ਨੂੰ, ਜਿਹੜੇ ਸ- ਸਮਾਜ ਸੇਵਕ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਦਾ ਹੜ੍ਹ ਕਾਰਨ ਨੁਕਸਾਨ ਹੋਇਆ ਹੈ, ਉਹਨਾਂ ਦੀ ਵੱਧ ਤੋਂ ਵੱਧ ਨ- ਸੇਵਾ ਕੀਤੀ ਜਾਵੇ, ਵੱਧ ਤੋਂ ਵੱਧ ਉਹਨਾਂ ਦੀ ਆਰਥਿਕ ਸਹਾਇਤਾ ਕੀਤੀ ਜਾਵੇ, ਕਿਉਂਕਿ ਬਹੁਤ ਨੁਕਸਾਨ ਹੋਇਆ ਹੈ। ਤੇ ਇਹ ਜੋ ਸਾਡੇ ਪਿੰਡ ਮੰਡ ਕੁੱਲਾ ਦੇ ਸਮੂਹ ਸਾਧ ਸੰਗਤ ਨੇ ਵੱਧ ਚੜ੍ਹ ਕੇ ਮਾਇਆ ਦੇ ਗੱਫੇ ਭੇਜੇ ਹਨ। ਐਨ ਆਰ I ਵੀਰਾਂ ਨੇ ਵੀ ਪੰਜਾਹ ਹਜ਼ਾਰ, ਦਸ ਹਜ਼ਾਰ, ਪੰਜ ਹਜ਼ਾਰ, ਜਿਵੇਂ ਵੀ ਕਿਸੇ ਦੀ ਹੈਸੀਅਤ ਸੀ, ਵੱਧ ਤੋਂ ਵੱਧ ਸੇਵਾ ਕੀਤੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਪਰਿਵਾਰਾਂ ਤੇ ਵੀ ਮਿਹਰ ਭਰਿਆ ਹੱਥ ਰੱਖੇ ਤੇ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਤੇ ਵੀ ਮਿਹਰ ਭਰਿਆ ਹੱਥ ਰੱਖੇ ਤੇ ਇਹ ਰਾਹਤ ਕਾਰਜ ਚੱਲਦੇ ਰਹਿਣ। ਅਸੀਂ ਪੰਜਾਬ ਗਵਰਨਮੈਂਟ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਲੋਕਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ।
ਅੱਜ ਕਿਹੜੇ ਕਿਹੜੇ ਮੰਡ ਖੇਤਰਾਂ ਵਿੱਚ ਤੁਸੀਂ ਜਿਹੜੀ ਸੇਵਾ ਜਿਹੜੀ ਆਪਣੀ ਨਿਭਾਓਗੇ?
ਅਸੀਂ ਅੱਜ ਜਿਵੇਂ ਨੰਗਲ ਮੰਡ, ਅਹ ਮੰਡ ਕੁੱਲਾ ਮੰਡ, ਅਸੀਂ ਪਿੰਡ ਮੰਡ ਕੁੱਲਾ ਦੀ ਸਾਰੀ ਸਾਧ ਸੰਗਤ ਪਿੰਡ ਮੰਡ ਕੁੱਲਾ ਤੋਂ ਇਹ ਸ਼ੁਰੂ ਕੀਤਾ ਰਾਹਤ ਦਾ ਕਾਰਜ। ਉਸ ਤੋਂ ਅੱਗੇ ਨੰਗਲ ਲੁਬਾਣਾ ਮੰਡ, ਮੰਡ ਕੂਕਾ, ਤਲਵੰਡੀ ਕੂਕਾ, ਇੱਕ ਮੰਡ ਸਰਦਾਰ ਸਿੰਘ ਵਾਲਾ, ਜਿੱਥੇ ਕਿ ਵੀ ਕਾਫੀ ਲੋਕ ਅਤੇ ਪਿੰਡ ਦੇ ਵਿੱਚ ਰਹਿੰਦੇ ਹਨ, ਉੱਥੇ ਅਸੀਂ ਹੁਣ ਜਾ ਰਹੇ ਹਾਂ। ਉੱਥੇ ਇਹ ਸੇਵਾ ਜਿਹੜੇ ਅਹ, ਹੜ੍ਹ ਪੀੜਤ ਹਨ ਉਹਨਾਂ ਨੂੰ ਹੀ ਦਿੱਤੀ ਜਾਵੇਗੀ। ਇਹ ਵਾਹਿਗੁਰੂ ਸਾਡੀ ਸੇਵਾ ਪ੍ਰਵਾਨ ਕਰੇ।
ਕੀ ਕਹਿਣਾ ਚਾਹੋਗੇ, ਅੱਜ ਰਾਹਤ ਸਮੱਗਰੀ ਤੁਸੀਂ ਲੈ ਕੇ ਆਏ ਹੋ ਕੂਕਾ ਮੰਡ ਖੇਤਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੈ ਕਿ ਮੇਰੇ ਤੋਂ ਪਹਿਲਾਂ ਵੀ ਦੋ ਜਿਹੜੇ ਮੇਨ ਸਾਡੇ ਪਤਵੰਤੇ ਸੱਜਣ ਸੱਜਣ ਸੀ, ਜਿਹਦੇ ਸਰਪੰਚ ਵੀ ਸੀ ਸਾਡੇ, ਐਲਆਈਸੀ ਵੀ ਸੀ ਆਪਣਾ ਜਰਨੈਲ ਸਿੰਘ ਤੋਂ।
ਇਹਨਾਂ ਨੇ ਜਿਸ ਤਰੀਕੇ ਨਾਲ ਵੀ ਆਪ ਜੀ ਨੂੰ ਦੱਸਿਆ ਹੈ ਕਿ ਉਸੇ ਸਾਰੇ ਮਿਲ ਕੇ ਅਸੀਂ ਇਹ ਜਿਹੜਾ ਸਲਾਹ ਕਰਕੇ ਇਸ ਮੁੱਦੇ ਨੂੰ ਉੱਪਰ ਉਠਾਇਆ ਤੇ ਸਾਡੀ ਬਾਹਰੋਂ ਵੀਰਾਂ ਨੇ ਵੀ ਤੇ ਪਿੰਡ ਦੇ ਸੱਜਣਾਂ ਵੀ ਵੱਧ ਤੋਂ ਵੱਧ ਚੜ੍ਹ ਕੇ ਸੇਵਾ ਕੀਤੀ ਹੈ। ਅਸੀਂ ਇਹੀ ਗੱਲ ਚਾਹੁੰਦੇ ਹਾਂ ਕਿ ਜਿਹੜੇ ਹੜ੍ਹ ਪੀੜਤ ਦੇ ਵਿੱਚ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਨੂੰ ਹੀ ਇਹ ਸਾਰੀ ਸਮੱਗਰੀ ਦਿੱਤੀ ਜਾਏ ਤਾਂ ਕਿ ਉਹਨਾਂ ਦਾ ਹੋਰ ਭਲਾ ਹੋ ਸਕੇ। ਹੋਰ ਵੀ ਅਗਾਂਹ ਉਪਰਾਲਾ ਕਰਾਂਗੇ, ਉਹਨਾਂ ਤੋਂ ਪੁੱਛਾਂਗੇ ਕਿ ਸਾ ਤੁਹਾਨੂੰ ਹੋਰ ਹੋਰ ਕਿਹੜੀ ਚੀਜ਼ ਦੀ ਲੋੜ ਹੈ, ਉਹਦੇ ਹਿਸਾਬ ਨਾਲ ਫਿਰ ਅਸੀਂ ਉਹਨਾਂ ਦੇ ਕੋਲ ਪਹੁੰਚਾਂਗੇ ਤੇ ਸੇਵਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਸਮੱਗਰੀ ਦੇ ਵਿੱਚ ਅੱਜ ਕੀ ਕੀ ਲੈ ਕੇ ਆਏ ਹੋ ਤੁਸੀਂ?
ਸਮੱਗਰੀ ਦੇ ਵਿੱਚ ਅੱਜ ਦਸ ਕਿਲੋ ਦੀ ਸਾਡੀ ਆਟੇ ਦੀ ਕਿੱਟ ਹੈ ਜੀ ਤੇ ਕੰਬਲ ਨੇ, ਉਹਦੇ ਬਾਅਦ ਦਾਲ, ਅ, ਚੌਲ, ਖੰਡ, ਅ, ਨਮਕ, ਅ, ਮਸਾਲਾ, ਜੋ ਵੀ ਅ, ਜ਼ਰੂਰੀ ਚੀਜ਼ਾਂ ਸਾਨੂੰ ਅ, ਬਣਾ ਬਣਾ ਕਰਕੇ ਖਾਣ ਦੇ ਵਿੱਚ ਵਰਤੋਂ ਹੁੰਦੀਆਂ, ਸਾਰੀਆਂ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਹੜ੍ਹ ਪੀੜਤਾਂ ਦੀ ਬਾਂਹ ਫੜਨ ਜਾ ਰਹੇ ਹੋ, ਰਾਹਤ ਸਮੱਗਰੀ ਤੁਸੀਂ ਵੰਡ ਰਹੇ ਹੋ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ ਖਾਸ ਕਰਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਪੂਰਾ ਮੰਡਕੁਲੇ ਦੀ ਸਾਧ ਸੰਗਤ ਨੇ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਜੋ ਹੜ੍ਹ ਪੀੜਤਾਂ ਲਈ ਲੋਕ ਬੈਠੇ ਹੋਏ ਹਨ, ਉਹਨਾਂ ਦੀ ਸੇਵਾ ਵਾਸਤੇ ਕੰਬਲ ਤੇ ਰਾਸ਼ਨ ਦੀਆਂ ਕਿੱਟਾਂ ਲੈ ਕੇ ਜਾ ਰਹੇ ਹਾਂ। ਘਰ ਘਰ ਉਹਨਾਂ ਨੂੰ ਰਾਸ਼ਨ ਪਹੁੰਚਾਵਾਂਗੇ। ਵਾਹਿਗੁਰੂ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਉਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ। ਸੋ ਮਿਹਰ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।